ਅਗੇ ਕੀ ਸਾਡਾ ਜੋਸ਼ ਕਿੰਨਾ ਸੋ ਮੈਂ ਗੱਲ ਨੂੰ ਅੱਗੇ ਤੋਰਦਾ ਮੈਂ ਗੱਲ ਕਰ ਰਿਹਾ ਸੀ ਕਦਾਰ ਲਾਹਿਰ ਜੀ ਕੋਈ ਨਹੀਂ ਬਹਿ ਜਾਓ ਬਹਿ ਜਾਓ ਅੱਜ ਅਡਜਸਟਮੈਂਟ ਕਰ ਲਓ ਅੱਜ ਡੀ ਦੇ ਵਿੱਚ ਆਉਣੀ ਲੰਦੇ ਮੇਰੇ ਵੀ ਬਸ ਨਹੀਂ ਬਸ ਤੋਂ ਬਾਹਰ ਕਾਣੀ ਯੂਥਾ ਨੂੰ ਬੇਨਤੀ ਆ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਹੁਣ ਖੜ੍ਹ ਜਾਓ ਸ਼ੋਰਟੀ ਕਰ ਲੋ ਮੈਂ ਗੱਲ ਕਰ ਰਿਹਾ ਕਦਾਰ ਲਾਹਿਰ ਜੀ ਅੱਛਾ ਜੀ ਕਲਾਨ ਹੋਰ ਕਰਕੇ ਚੱਲੇ ਆਂ ਆ ਤਿੰਨ ਚਾਰ ਦਿਨ ਪਹਿਲਾਂ ਵੀਡੀਓ ਸਬੂਤ ਸਮੇਤ ਪੂਰੀ ਕੌਮ ਨੂੰ ਪੂਰੀ ਦੁਨੀਆ ਨੂੰ ਦਿਖਾਇਆ ਸੀ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਸ਼੍ਰੀ ਕਾਲਤਾਖਸਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਇਆ ਬੀਬੀ ਜ਼ਗੀਰਕਾਰ ਝੂਠ ਬੋਲ ਕੇ ਆਈ ਹੈ ਆਉਣ ਵਾਲੇ 5-7 ਦਿਨ ਦੇ ਵਿੱਚ ਸਬੂਤਾਂ ਸਮੇਤ ਸਬੂਤਾਂ ਸਮੇਤ ਇਹਨਾਂ ਦਾ ਇੱਕ ਹੋਰ ਚਿਹਰਾ ਨੰਗਾ ਕਰਾਂਗੇ ਇੱਥੇ ਹੀ ਹੋਰ ਚਿਹਰਾ ਨੰਗਾ ਕਰਾਂਗੇ ਇਹਨਾਂ ਦੀਆਂ ਜਿਹੜੀਆਂ ਕਰਤੂਤਾਂ ਨੇ ਸਾਰੀਆਂ ਨੰਗੀਆਂ ਕਰਾਂਗੇ ਕਹਿੰਦੇ ਜੀ ਅਸੀਂ ਪਾਰਟੀ ਲਈ ਸਮਾਂ ਲਾਇਆ ਅਸੀਂ ਜੀ ਬੋਲੀ ਜਾਂਦੇ ਸੀ ਕਹਿੰਦੇ 21 ਐਮਐਲਏ ਬਣਾਤੇ ਚੰਦੂ ਮਹਾਰਾ ਸਾਹਮਣੇ ਮੈਂ ਕਿਹਾ ਐਂ ਦੱਸਿਓ ਵੀ ਚੰਦੂ ਮਹਾਰਾ ਸਾਹਿਬ ਆਪ ਕਿੰਨੀ ਵਾਰ ਐਮਐਲਏ ਬਣੇ ਨੇ ਇੱਕ ਵਾਰ ਸਾਰੀ ਉਮਰ ਚ ਇੱਕ ਵਾਰ ਕਿਉਂ ਕਦੇ ਵੋਟ ਤਾਂ ਜਾ ਕੇ ਮੰਗਿਓ ਨਹੀਂ ਵੋਟ ਥੋੜਾ ਮੰਗਿਆ ਕਦੇ ਜਾ ਕੇ ਜਾ ਕੇ ਇਹ ਕਹਿੰਦੇ ਸੀ ਕਿ ਭਾਈ ਆਹ ਪਿੰਡ ਤੋਂ ਫੰਡ ਕਿੰਨਾ ਇਕੱਠਾ ਹੋਇਆ ਸਾਰੀਆਂ ਗੱਲਾਂ ਦੇਰ ਦੇਰ ਕੇ ਰੱਖ ਦੂੰਗਾ ਹੁਣ ਕਸਰ ਨਹੀਂ ਰੱਖਾਂਗੇ ਸੋ ਇਹ ਜਿਹੜੇ ਸੁਧਾਰ ਲੈਣ ਵਾਲੇ ਨੇ ਪਹਿਲਾਂ ਆਪਣੇ ਵਿੱਚ ਸੁਧਾਰ ਕਰਨ ਕਿ ਗੁਰੂ ਦੇ ਅੱਗੇ ਖੜ ਕੇ ਸੱਚ ਬੋਲੀਦਾ ਹੁੰਦਾ ਝੂਠ ਨਹੀਂ ਬੋਲੀਦਾ ਹੁੰਦਾ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਜੋ ਨਹੀਂ ਵੀ ਕੀਤਾ ਜਿਹੜੀ ਗੱਲ ਦੇ ਵਿੱਚ ਕੋਈ ਰੋਲ ਵੀ ਨਹੀਂ ਸੀ ਉਹ ਵੀ ਇੱਕ ਨਿਮਾਨ ਸਿੱਖ ਵਜੋਂ ਝੋਲੀ ਪਾਇਆ ਕਹਿੰਦੇ ਤਕਰੀਰ ਨਹੀਂ ਕਰਨੀ ਕਦੇ ਅਕਾਲੀ ਦਲ ਦੇ ਲੀਡਰਾਂ ਨੇ ਗੋਲੀ ਚਲਾਉਣ ਦੇ ਹੁਕਮ ਨਹੀਂ ਦਿੱਤੇ ਕਦੇ ਕੱਲ ਜਲ ਦੇ ਲੀਡਰਾਂ ਨੇ ਬੇਅਦਬੀ ਕਰਾਉਣ ਦੇ ਹੁਕਮ ਨਹੀਂ ਦਿੱਤੇ ਇਹ ਉਹਨਾਂ ਮਾੜੀਆਂ ਏਜੰਸੀਆਂ ਨੇ ਸਾਡੀ ਸਰਕਾਰ ਦੇ ਵਿੱਚ ਕਰਵਾਇਆ ਪਰ ਆਪਣੀ ਸਰਕਾਰ ਦੇ ਵਿੱਚ ਹੋਣ ਦੀ ਜਿਹੜੀ ਔਖੀ ਮਾਜਾਚਨਾ ਕੀਤੀ ਆ ਸੋ ਮੇਰੀ ਬੇਨਤੀ ਆ ਸਾਰੇ ਨੌਜਵਾਨਾਂ ਨੂੰ ਪੰਜਾਬ ਦੇ ਨੂੰ ਕੇ ਸੁਧਾਰ ਲੈਣ ਵਾਲੇ ਜਿੱਥੇ-ਜਿੱਥੇ ਵੀ ਜਾਣ ਇਹਨਾਂ ਨੂੰ ਝੂਠੇ ਕਹਿ ਕੇ ਲਾਹਣਤੀ ਪੱਤਰ ਭੇਜੋ ਤੇ ਲਾਹਣ ਤਾਂ ਦਿਓ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਕਿ ਜਿਹੜੇ ਸ੍ਰੀ ਕਾਲ ਤੱਕ ਸਾਡੇ ਸਾਹਮਣੇ ਕੜ ਕੇ ਝੂਠ ਬੋਲ ਕੇ ਆਏ ਨੇ ਉਹ ਜਿਹੜੇ ਗੁਰੂ ਦੇ ਨਹੀਂ ਹੋਏ ਉਹ ਪਾਰਟੀ ਤੇ ਪੰਜਾਬ ਦੇ ਕਦੇ ਨਹੀਂ ਹੋ ਸਕਦੇ ਇਸ ਲਈ ਬੇਨਤੀ ਹੈ ਸਾਰੀ ਲੀਡਰਸ਼ਿਪ ਨੂੰ ਕਿ ਇਹਨਾਂ ਝੂਠੇ ਬੰਦਿਆਂ ਨੂੰ ਹੁਣ ਮੂੰਹ ਨਾ ਲਾਇਓ ਬਥੇਰੇ ਨੌਜਵਾਨ ਪੰਜਾਬ ਦੇ ਯੋਗ ਨੌਜਵਾਨ ਕੰਮ ਕਰਨ ਵਾਲੇ ਕੰਮ ਕਰਨ ਲਈ ਤਿਆਰ ਨੇ ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਕਿਉਂਕਿ ਸਮੇਂ ਦੀ ਘਾਟ ਹੈ ਸੀਨੀਅਰ ਲੀਡਰਸ਼ਿਪ ਬੈਠੀ ਉਹਨਾਂ ਨੇ ਵਿਚਾਰ ਰੱਖਣੇ ਆ ਜਕਾਰਾ ਲਾਉਣ ਲੱਗੇ ਆ ਜੇ ਇਹਨਾਂ ਝੂਠੇ ਬੰਦਿਆਂ ਨੂੰ ਸਬਕ ਸਿਖਾਉਣਾ ਤਾਂ ਇੱਥੇ ਬਾਵਾ ਕੜੀਆਂ ਕਰਕੇ ਝਕਾਰਾ ਲਾ ਕੇ ਦੱਸ ਦਿਓ ਕਿ ਪੰਜਾਬ ਦਾ ਪੱচ্চਾ-ਪੱচ্চਾ ਜਸ਼ਨਮਲੀ ਕਲਰ ਦੇ ਨਾਲ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਬੋਨ ਇਸ਼ਨਾਨਾ ਸ੍ਰੀ ਅਕਾਲ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ-ਬਹੁਤ ਧੰਨਵਾਦ ਪ੍ਰਧਾਨ ਜੀ ਦਾ ਸਟੇਜ ਤੇ ਬ੍ਰਾਜਮਣ ਸਾਡੇ ਸਾਰਿਆਂ ਤੇ ਬਹੁਤ ਸਤਿਕਾਰ ਤੇ ਸਨਮਾਨਯੋਗ ਸਰਦਾਰ ਬਲਵਿੰਦਰ ਸਿੰਘ ਜੀ ਭੁੰਡੜ ਸਾਹਿਬ ਕਾਰਜਕਾਰੀ ਪ੍ਰਧਾਨ ਸ਼ੋਮਨੀ ਅਕਾਲੀ ਦਲ ਸਟੇਜ ਤੇ ਬਿਰਾਜਮਾਨ ਹਰੇਕ ਪੰਜਾਬੀ ਦੀ ਜਿੰਦ ਜਾਨ ਹਰੇਕ ਪੰਜਾਬੀ ਦੇ ਦਿਲ ਦੀ ਧੜਕਣ ਸਾਡੇ ਬਹੁਤ ਸਤਕਾਰਯੋਗ ਸਰਦਾਰ ਚਕਬੀਰ ਸਿੰਘ ਜੀ ਬਾਦਲ ਸਾਹਿਬ ਸਾਬਕਾ ਪ੍ਰਧਾਨ ਸ਼ੋਮਨੀ ਅਕਾਲੀ ਦਲ ਸਟੇਜ ਤੇ ਬਿਰਾਜਮਾਨ ਸਰਦਾਰ ਦਿਲਜੀਤ ਸਿੰਘ ਜੀ ਚੀਮਾ ਸਾਹਿਬ ਸਟੇਜ ਤੇ ਬ੍ਰਾਜਮਣ ਦਰਜਾ ਪਏ ਦਰਜਾ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ ਤੇ ਸਾਹਮਣੇ ਬ੍ਰਾਜਮਣ ਸ਼੍ਰੋਮਣੀ ਅਕਾਲੀ ਦਲ ਦੇ ਜਜ਼ਾਰੂ ਵਰਕਰ ਸਹਿਬਾਨ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ਿਸ਼ ਕੀਤੀ ਵੀ ਫਤਿਹ ਸਾਂਝੀ ਕਰੀਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਟੇਜ ਤੇ ਬੈਠੇ ਹੋਣ ਸਰਦਾਰ ਸ਼ਖਬੀਰ ਸਿੰਘ ਜੀ ਬਾਦਲ ਪੰਜਾਬੀਆਂ ਦੀ ਜਿੰਦ jaan ਤੇ ਫਤਿਹ ਇਹੋ ਜੀ ਖਾਲਸਾ ਜੀ ਇਹ ਫਤਿਹ ਪਰਵਾਨ ਨਹੀਂਗੀ ਮੈਂ ਦੁਬਾਰਾ ਫਤਿਹ ਬੁਲਾਉਣਾ ਸਾਰਿਆਂ ਨੇ ਪੂਰੇ ਜੋਸ਼ ਖੁروش ਦੇ ਨਾਲ ਅੱਜ ਪਤਾ ਲੱਗ ਜਾਏ ਪੰਜਾਬ ਦੇ ਵਿੱਚ ਕਿ ਮੁਕਸਰ ਮਾਗੀ ਦੇ ਮੇਲੇ ਤੇ ਕਾਨਫਰੰਸ ਹੋ ਰਹੀ ਹੈ ਔਰ ਉਹਦੇ ਵਿੱਚ ਸਰਦਾਰ ਸ਼ਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ ਪਹੁੰਚ ਚੁੱਕੇ ਹੈ ਮੈਂ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰੂੰਗਾ ਦੋਵੇਂ ਹੱਥ ਜੋੜ ਕੇ ਕਿ ਪ੍ਰਧਾਨ ਸਾਹਿਬ ਦਾ ਆਦੇਸ਼ ਹੈ ਕਿ ਸਾਡੇ ਜਿਹੜੇ ਯੂਥ ਦੇ ਆਗੂ ਆ ਸਾਰੇ ਯੂਥ ਵਾਲੇ ਉਹਨਾਂ ਦੇ ਗળા 'ਚ ਆਈਡੈਂਟੀਟੀ ਕਾਰਡ ਸਾਡੇ ਆਪ ਦੇ ਪਰਿਵਾਰ ਦੇ ਜੀ ਆ ਸਾਰਿਆਂ ਨੂੰ ਅੱਗੇ ਆਉਣ ਦਿੱਤਾ ਜਾਵੇ ਆਜੋ ਵੀ ਆਉਣ ਤੋਂ ਆਉਣ ਤੋਂ ਯਾਰ ਆਜੋ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸਾਰਿਆਂ ਦੇ ਬਹੁਤ ਸਤਿਕਾਰਯੋਗ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਸਰ ਬੀਬੀ ਹਰਗੋਬਿੰਦ ਕੌਰ ਜੀ ਉਹ ਆ ਕੇ ਸੰਗਤਾਂ ਦੇ ਦਰਸ਼ਨ ਕਰਨਗੇ ਉਹਨਾਂ ਦੇ ਬੋਲਣ ਤੋਂ ਪਹਿਲਾਂ ਮੈਂ ਇੱਕ ਜਕਾਰਾ ਲੰਗਾ ਸਾਰੀ ਸੰਗਤ ਨੇ ਜੋਸ਼ ਖੁਸ਼ ਦੇ ਨਾਲ ਜਵਾਬ ਦੇਣਾ ਬੋਲ ਸੋਨਿਆਲ ਬੀਬੀ ਹਰਗੋਬਿੰਦ ਕੌਰ ਜੀ ਮੇਰੀ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਬੈਰੀਕੇਡ ਰੁਕੜੇ ਨਹੀਂ ਵੇ ਟੁੱਟ ਜਾਣਗੇ ਔਖਾ ਹੋ ਜਾਏਗਾ ਮੇਰੀ ਤੁਹਾਡੇ ਚਰਨਾਂ 'ਚ ਹੱਥ ਬੰਨ ਕੇ ਬੇਨਤੀ ਹੈ ਕਿ ਆਇਡੈਂਟੀਫਾਈਡ ਲੋਕ ਖੜੇ ਨੇ ਇਨਸਪੈਕਟਰ ਸਾਹਿਬ ਇਹਨਾਂ ਨੂੰ ਅੱਗੇ ਆਉਣ ਦਿਓ ਅੱਗੇ ਆਉਣ ਦਿਓ ਸਾਡੇ ਦੋ ਜਿਲ੍ਹਾ ਕਿਸੇ ਨੇ ਨਹੀਂ ਬੈਰੀਕੇਡ ਖੋਲੋ ਇਨਸਪੈਕਟਰ ਸਾਹਿਬ ਡੀਐਸਪੀ ਸਾਹਿਬ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਅੱਗੇ ਆਉਣ ਦਿਓ ਲੋ ਆ ਤਾਂ ਆਪੇ ਆ ਗਏ ਹੜ ਆ ਗਏ ਲੋਕਾਂ ਦਾ ਮੈਂ ਬੀਬੀ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ ਲੱਗੇ ਕਿ ਸਾਡਾ ਜੋਸ਼ ਕਿੰਨਾ ਸੋ ਮੈਂ ਗੱਲ ਨੂੰ ਅੱਗੇ ਤੋਰਦਾ ਮੈਂ ਗੱਲ ਕਰ ਰਿਹਾ ਸੀ ਕਦਾਰ ਲਹਿਰ ਜੀ ਕੋਈ ਨਹੀਂ ਬਹਿ ਜਾਓ ਬਹਿ ਜਾਓ ਅੱਜ ਅਡਜਸਟਮੈਂਟ ਕਰ ਲਓ ਅੱਜ ਡੀ ਦੇ ਵਿੱਚ ਆਉਣੀ ਲੰਦੇ ਮੇਰੇ ਵੀ ਬਸ ਨਹੀਂ ਬਸ ਤੋਂ ਬਾਹਰ ਕਾਣੀ ਯੂਥਾ ਨੂੰ ਬੇਨਤੀ ਆ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਹੁਣ ਖੜ੍ਹ ਜਾਓ ਸ਼ੋਰਟ ਹੀ ਕਰੋ ਮੈਂ ਗੱਲ ਕਰ ਰਿਹਾ ਕਦਾਰ ਲਹਿਰ ਜੀ ਅੱਛਾ ਜੀ ਕਲਾਨ ਹੋਰ ਕਰਕੇ ਚੱਲੇ ਆ ਆ ਤਿੰਨ ਚਾਰ ਦਿਨ ਪਹਿਲਾਂ ਵੀਡੀਓ ਸਬੂਤ ਸਮੇਤ ਪੂਰੀ ਕੌਮ ਨੂੰ ਪੂਰੀ ਦੁਨੀਆ ਨੂੰ ਦਿਖਾਇਆ ਸੀ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਸ਼੍ਰੀ ਕਾਲਤਾਖਸਰ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਇਆ ਬੀਬੀ ਜ਼ਗੀਰਕਾਰ ਝੂਠ ਬੋਲ ਕੇ ਆਈ ਆ ਆਉਣ ਵਾਲੇ 5-7 ਦਿਨ ਦੇ ਵਿੱਚ ਸਬੂਤਾਂ ਸਮੇਤ ਸਬੂਤਾਂ ਸਮੇਤ ਇਹਨਾਂ ਦਾ ਇੱਕ ਹੋਰ ਚਿਹਰਾ ਨੰਗਾ ਕਰਾਂਗੇ ਇੱਦਾਂ ਹੀ ਹੋਰ ਚਿਹਰਾ ਨੰਗਾ ਕਰਾਂਗੇ ਇਹਨਾਂ ਦੀਆਂ ਜਿਹੜੀਆਂ ਕਰਤੂਤਾਂ ਨੇ ਉਹ ਸਾਰੀਆਂ ਨੰਗੀਆਂ ਕਰਾਂਗੇ ਕਹਿੰਦੇ ਜੀ ਅਸੀਂ ਪਾਰਟੀ ਲਈ ਸਮਾਂ ਲਾਇਆ ਅਸੀਂ ਜੀ ਬੋਲ ਲੀ ਜਾਂਦੇ ਸੀ ਕਿ ਨੇ 21 ਐਮਐਲਏ ਬਣਾਤੇ ਚੰਦੂ ਮਹਾਰਾ ਸਾਹਮਣੇ ਮੈਂ ਕਿਹਾ ਐਂ ਦੱਸਿਓ ਵੀ ਚੰਦੂ ਮਹਾਰਾ ਸਾਹਿਬ ਆਪ ਕਿੰਨੀ ਵਾਰ ਐਮਐਲਏ ਬਣੇ ਨੇ ਇੱਕ ਵਾਰ ਸਾਰੀ ਉਮਰ ਚ ਇੱਕ ਵਾਰ ਕਿਉਂ ਕਦੇ ਵੋਟ ਤਾਂ ਜਾ ਕੇ ਮੰਗਿਓ ਨਹੀਂ ਵੋਟ ਥੋੜਾ ਮੰਗਿਆ ਕਦੇ ਜਾ ਕੇ ਜਾ ਕੇ ਇਹ ਕਹਿੰਦੇ ਸੀ ਕਿ ਭਾਈ ਆ ਪਿੰਡ ਤੋਂ ਫੰਡ ਕਿੰਨਾ ਇਕੱਠਾ ਹੋਇਆ ਸਾਰੀਆਂ ਗੱਲਾਂ ਡੇੜ ਦੇੜ ਕੇ ਰੱਖ ਦੂੰਗਾ ਹੁਣ ਕਸਰ ਨਹੀਂ ਰੱਖਾਂਗੇ ਸੋ ਇਹ ਜਿਹੜੇ ਸੁਧਾਰ ਲੈਰ ਵਾਲੇ ਨੇ ਪਹਿਲਾਂ ਆਪਣੇ ਵਿੱਚ ਸੁਧਾਰ ਕਰਨ ਕਿ ਗੁਰੂ ਦੇ ਅੱਗੇ ਖੜ ਕੇ ਸੱਚ ਬੋਲੀਦਾ ਹੁੰਦਾ ਝੂਠ ਨਹੀਂ ਬੋਲੀਦਾ ਹੁੰਦਾ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਜੋ ਨਹੀਂ ਵੀ ਕੀਤਾ ਜਿਹੜੀ ਗੱਲ ਦੇ ਵਿੱਚ ਕੋਈ ਰੋਲ ਵੀ ਨਹੀਂ ਸੀ ਉਹ ਵੀ ਇੱਕ ਨਿਮਾਨ ਸਿੱਖ ਵਜੋਂ ਝੋਲੀ ਪਾਇਆ ਕਹਿੰਦੇ ਤਕਰੀਰ ਨਹੀਂ ਕਰਨੀ ਕਦੇ ਅਕਾਲੀ ਦਲ ਦੇ ਲੀਡਰਾਂ ਨੇ ਗੋਲੀ ਚਲਾਉਣ ਦੇ ਹੁਕਮ ਨਹੀਂ ਦਿੱਤੇ ਕਦੇ ਕੱਲ ਜਲਦੇ ਲੀਡਰਾਂ ਨੇ ਬੇਅਦਬੀ ਕਰਾਉਣ ਦੇ ਹੁਕਮ ਨਹੀਂ ਦਿੱਤੇ ਇਹ ਉਹਨਾਂ ਮਾੜੀਆਂ ਏਜੰਸੀਆਂ ਨੇ ਸਾਡੀ ਸਰਕਾਰ ਦੇ ਵਿੱਚ ਕਰਵਾਇਆ ਪਰ ਆਪਣੀ ਸਰਕਾਰ ਦੇ ਵਿੱਚ ਹੋਣ ਦੀ ਜਿਹੜੀ ਔਖੀ ਮਾਜਾਚਨਾ ਕੀਤੀ ਆ ਸੋ ਮੇਰੀ ਬੇਨਤੀ ਆ ਸਾਰੇ ਨੌਜਵਾਨਾਂ ਨੂੰ ਪੰਜਾਬ ਦੇ ਲੋਕ ਕਿ ਇਹ ਸੁਧਾਰ ਲਿਆਉਣ ਵਾਲੇ ਜਿੱਥੇ-ਜਿੱਥੇ ਵੀ ਜਾਣ ਇਹਨਾਂ ਨੂੰ ਝੂਠੇ ਕਹਿ ਕੇ ਲਾਹਨਤੀ ਪੱਤਰ ਭੇਜੋ ਤੇ ਲਾਹਨਤਾਂ ਦਿਓ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਕਿ ਜਿਹੜੇ ਸ੍ਰੀ ਕਾਲ ਤੱਕ ਸਾਡੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਨੇ ਉਹ ਜਿਹੜੇ ਗੁਰੂ ਦੇ ਨਹੀਂ ਹੋਏ ਉਹ ਪਾਰਟੀ ਤੇ ਪੰਜਾਬ ਦੇ ਕਦੇ ਨਹੀਂ ਹੋ ਸਕਦੇ ਇਸ ਲਈ ਬੇਨਤੀ ਆ ਸਾਰੀ ਲੀਡਰਸ਼ਿਪ ਨੂੰ ਕਿ ਇਹਨਾਂ ਝੂਠੇ ਬੰਦਿਆਂ ਨੂੰ ਹੁਣ ਮੂੰਹ ਨਾ ਲਾਇਓ ਬਥੇਰੇ ਨੌਜਵਾਨ ਪੰਜਾਬ ਦੇ ਯੋਗ ਨੌਜਵਾਨ ਕੰਮ ਕਰਨ ਵਾਲੇ ਕੰਮ ਕਰਨ ਲਈ ਤਿਆਰ ਨੇ ਸੋ ਇੰਦੀਆਂ ਕਿ ਬੇਨਤੀਆਂ ਕਰਦੇ ਹੋਏ ਕਿਉਂਕਿ ਸਮੇਂ ਦੀ ਘਾਟ ਆ ਸੀਨੀਅਰ ਲੀਡਰਸ਼ਿਪ ਬੈਠੀ ਉਹਨਾਂ ਨੇ ਵਿਚਾਰ ਰੱਖਣੇ ਆ ਜਕਾਰਾ ਲਾਉਣ ਲੱਗੇ ਆ ਜੇ ਇਹਨਾਂ ਝੂਠੇ ਬੰਦਿਆਂ ਨੂੰ ਸਬਕ ਸਿਖਾਉਣਾ ਤਾਂ ਇੱਥੇ ਬਾਵਾ ਕੜੀਆਂ ਕਰਕੇ ਝਕਾਰਾ ਲਾ ਕੇ ਦੱਸ ਦਿਓ ਕਿ ਪੰਜਾਬ ਦਾ ਪੱচ্চਾ ਪੱচ্চਾ ਜਸ਼ਨਮਲੀ ਕਲਰ ਦੇ ਨਾਲ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਬੋਨ ਇਸ਼ਨਾਨ ਸ੍ਰੀ ਅਕਾਲ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ ਸਟੇਜ ਤੇ ਬ੍ਰਾਜਮਣ ਸਾਡੇ ਸਾਰਿਆਂ ਦੇ ਬਹੁਤ ਸਤਿਕਾਰ ਤੇ ਸਨਮਾਨਯੋਗ ਸਰਦਾਰ ਬਲਵਿੰਦਰ ਸਿੰਘ ਜੀ ਭੁੰਡੜ ਸਾਹਿਬ ਕਾਰਜਕਾਰੀ ਪ੍ਰਧਾਨ ਸ਼ੋਮਨੀ ਇਕਾਲੀ ਦਲ ਸਟੇਜ ਤੇ ਬਿਰਾਜਮਾਨ ਹਰੇਕ ਪੰਜਾਬੀ ਦੀ ਜਿੰਦ jaan ਹਰੇਕ ਪੰਜਾਬੀ ਦੇ ਦਿਲ ਦੀ ਧੜਕਣ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਚਕਬੀਰ ਸਿੰਘ ਜੀ ਬਾਦਲ ਸਾਹਿਬ ਸਾਫਕਾ ਪ੍ਰਧਾਨ ਸ਼ੋਮਨੀ ਇਕਾਲੀ ਦਲ ਸਟੇਜ ਤੇ ਬਿਰਾਜਮਾਨ ਸਰਦਾਰ ਦਿਲਜੀਤ ਸਿੰਘ ਜੀ ਚੀਮਾ ਸਾਹਿਬ ਸਟੇਜ ਤੇ ਬ੍ਰਾਜਮਣ ਦਰਜਾ ਬਏ ਦਰਜਾ ਸ਼ਰੋਮਣੀ ਅਕਾਲੀ ਦਲ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ ਤੇ ਸਾਹਮਣੇ ਬ੍ਰਾਜਮਣ ਸ਼ਰੋਮਣੀ ਅਕਾਲੀ ਦਲ ਤੇ ਜਜ਼ਾਰੂ ਵਰਕਰ ਸਹਿਬਾਨ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ਿਸ਼ ਕੀਤੀ ਵੀ ਫਤਿਹ ਸਾਂਝੀ ਕਰੀਏ ਵਾਹੇ ਗੁਰਜੀਕਾ ਖਾਲਸਾ ਵਾਹੇ ਗੁਰਜੀ ਕੀ ਫਤਿਹ ਸਟੇਜ ਤੇ ਬੈਠੇ ਹੋਣ ਸਰਦਾਰ ਸ਼ਖਬੀਰ ਸਿੰਘ ਜੀ ਬਾਦਲ ਪੰਜਾਬੀਆਂ ਦੀ ਜਿੰਦ jaan ਤੇ ਫਤਿਹ ਇਹੋ ਜੀ ਖਾਲਸਾ ਜੀ ਇਹ ਫਤਿਹ ਪ੍ਰਵਾਨ ਨਹੀਂਗੀ ਮੈਂ ਦੁਬਾਰਾ ਫਤਿਹ ਬੁਲਾਉਣਾ ਸਾਰਿਆਂ ਨੇ ਪੂਰੇ ਜੋਸ਼ ਖੁروش ਦੇ ਨਾਲ ਅੱਜ ਪਤਾ ਲੱਗ ਜਾਏ ਪੰਜਾਬ ਦੇ ਵਿੱਚ ਕਿ ਮੁਕਸਰ ਮਾਗੀ ਦੇ ਮੇਲੇ ਤੇ ਕਾਨਫਰੰਸ ਹੋ ਰਹੀ ਹੈ ਔਰ ਉਹਦੇ ਵਿੱਚ ਸਰਦਾਰ ਸ਼ਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ ਪਹੁੰਚ ਚੁੱਕੇ ਆ ਮੈਂ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰੂੰਗਾ ਦੋਵੇਂ ਹੱਥ ਜੋੜ ਕੇ ਕਿ ਪ੍ਰਧਾਨ ਸਾਹਿਬ ਦਾ ਆਦੇਸ਼ ਹੈ ਕਿ ਸਾਡੇ ਜਿਹੜੇ ਯੂਥ ਦੇ ਆਗੂ ਆ ਸਾਰੇ ਯੂਥ ਵਾਲੇ ਉਹਨਾਂ ਦੇ ਗੜਾ ਜੈਡੈਂਟੀ ਕਾਰਡ ਸਾਡੇ ਆਪ ਦੇ ਪਰਿਵਾਰ ਦੇ ਜੀ ਆ ਸਾਰਿਆਂ ਨੂੰ ਅੱਗੇ ਹੋਣ ਦਿੱਤਾ ਜਾਵੇ ਆਜੋ ਵੀ ਆਉਣ ਤੋਂ ਆਉਣ ਤੋਂ ਯਾਰ ਆਜੋ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸਾਰਿਆਂ ਦੇ ਬਹੁਤ ਸਤਿਕਾਰਯੋਗ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਸਰ ਬੀਬੀ ਹਰਗੋਬਿੰਦ ਕੌਰ ਜੀ ਉਹ ਆ ਕੇ ਸੰਗਤਾਂ ਦੇ ਦਰਸ਼ਨ ਕਰਨਗੇ ਉਹਨਾਂ ਦੇ ਬੋਲਣ ਤੋਂ ਪਹਿਲਾਂ ਮੈਂ ਇੱਕ ਜਕਾਰਾ ਲਾਉਂਗਾ ਸਾਰੀ ਸੰਗਤ ਨੇ ਜੋਸ਼ ਖੁਸ਼ ਦੇ ਨਾਲ ਜਵਾਬ ਦੇਣਾ ਬੋਲੋ ਸੋਨਿਆ ਬੀਬੀ ਹਰਗੋਬਿੰਦ ਕੌਰ ਜੀ ਮੇਰੀ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਬੈਰੀਕੇਡ ਰੁਕੜੇ ਨਹੀਂ ਵੇ ਟੁੱਟ ਜਾਣਗੇ ਔਖਾ ਹੋ ਜਾਏਗਾ ਮੇਰੀ ਤੁਹਾਡੇ ਚਰਨਾ ਜੱਤ ਬਣ ਕੇ ਬੇਨਤੀ ਹੈ ਕਿ ਆਇਡੈਂਟੀਫਾਈਡ ਲੋਕ ਖੜੇ ਨੇ ਇਨਸਪੈਕਟਰ ਸਾਹਿਬ ਇਹਨਾਂ ਨੂੰ ਅੱਗੇ ਆਉਣ ਦਿਓ ਅੱਗੇ ਆਉਣ ਦਿਓ ਸਾਡੇ ਦੋ ਜ਼ਿਲ੍ਹਾ ਕਿਸੇ ਨੇ ਨਹੀਂ ਬੈਰੀਕੇਡ ਖੋਲੋ ਇਨਸਪੈਕਟਰ ਸਾਹਿਬ ਡੀਐਸਪੀ ਸਾਹਿਬ ਤੁਹਾਡੇ ਚਰਨਾ ਚ ਬੇਨਤੀ ਹੈ ਕਿ ਅੱਗੇ ਆਉਣ ਦਿਓ ਲੋ ਆ ਦਾਪੇ ਆ ਗਏ ਹੜ ਆ ਗਏ ਲੋਕਾਂ ਦਾ ਮੈਂ ਬੀਬੀ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ ਅਬਦੀਨ ਹੋਰ ਦੇ ਕੋਲ ਜਿਲੇ ਚਲ ਨੰਬਰ 21 ਵਧੀਆ ਕੁਆਲਟੀ ਸਾਫ ਸੁਥਰਾ ਵਾਤਾਵਰਨ ਨਵੀਂ ਬਿਲਡਿੰਗ ਨਮਕ ਕਰਨੀ ਚਮਕ ਚਮ ਕਰਦੀਆਂ ਫਰਸ਼ ਤੇ ਅਗਿਆਕਾਰੀ ਸਟਾਫ ਰਹਿਣ ਲਈ ਸਾਫ ਸੁਥਰੇ ਕਮਰੇ ਵਿਆਹ ਸ਼ਾਦੀਆਂ ਤੇ ਕਿਤੇ ਪਾਰਟੀਆਂ ਲਈ ਸੁੰਦਰ ਹਾਲ ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ ਹੋਟਲ ਦੇਵ ਹੈਵਨ ਹੋਟਲ ਦੇਵ ਹੈਵਨ ਹੋਟਲ ਦੇਵ ਹੈਵਨ ਬਠਿੰਡਾ ਰੋਡ ਸਾਮਨੇ ਨਵੀਂ ਦਾਣਾ ਮੰਡੀ ਤੋਂ ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 778 8035 778 8035